ਲਓ ਜੀ ਬਾਈਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਜਾਨਵਰ ਉਤਰਨ ਲੱਗੇ ਨੇ। ਬੱਦਲ ਬਾਈ ਪੂਰੀ ਕਾਲੀ ਘਾਟ ਚੜ੍ਹ ਕੇ ਆ ਗਈ ਬਾਈ। ਜਾਨਵਰਾਂ ਨੂੰ ਲਾਹੁਣ ਲੱਗਿਆ ਗਾ। 3 ਘੰਟੇ ਹੋ ਚੱਲੇ ਉੱਡਦਿਆਂ ਨੂੰ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਬੱਚੇ ਵੀ ਆਪਣੇ ਜਾਨਵਰ ਵੀ ਆ ਗਏ ਸਾਰੇ। ਅੱਜ ਇੱਕ ਜਾਲ ਦੇ ਪੈਪ ਵਿੱਚ ਪੈਪ ਪਾਇਆ ਗਾ, ਸਟੀਲ ਦੇ ਪਏ ਤੇ ਆਪਣੇ ਲਵੇ ਪਰਦਿਆਂ ਵਾਲੇ ਪੈਪ ਆ। ਇੱਕੋ ਛਤਰੀ ਥੱਲੇ ਤਿਆਰ ਕਰ ਰਹੇ ਹਾਂ ਪਲਾਈ ਬੋਰਡ ਦੀ। ਆਹ ਸਟੀਲ ਦਾ ਪਾਈਪ ਬਾਂਸ ਦੇ ਵਿੱਚ ਵੀਰੇ ਫਿੱਟ ਬਹੁਤ ਵਧੀਆ ਹੁੰਦਾ। ਕਈ ਬਾਈ ਛਤਰੀਆਂ ਦੇ ਆਹ ਚੌੜੇ ਲਾ ਦਿੰਦੇ ਨੇ ਪੈਪ ਥੱਲੇ ਵਾਲੇ, ਉਹ ਕਿਸੇ ਬਾਂਸ 'ਚ ਨਹੀਂ ਫਿੱਟ ਆਉਂਦੇ। ਉਹਦੇ 'ਚ ਆਪਾਂ ਨੇ ਸਟੀਲ ਦਾ ਪਾਈਪ ਪਾ ਕੇ ਇਹ ਗਾਹਾਂ ਬਾਂਸ ਦੇ ਵਿੱਚ ਪੈ ਜਾਂਦਾ। ਆਹ ਦੇਖੋ, ਐਨ ਫਿੱਟ ਹੈ ਜਮਾਂ, ਨਾ ਹਿੱਲੇ ਨਾ ਚੱਲੇ। ਗਾਹਾਂ ਇਹਦੇ 'ਚ ਫਿੱਟ ਹੋ ਗਈ ਇਹ ਜਾਲ। ਉਹ ਛਤਰੀ ਦੇ ਵਿੱਚ ਵੀ ਇਹ ਪਤਲਾ ਹੀ ਆ ਦੂਆ ਪਾਈਪ ਆਪਣਾ 1 ਇੰਚੀ ਵਾਲਾ 'ਚ, ਉਹ ਆਪਾਂ ਆਪ ਬਣਾਇਆ ਤੀ ਜੁਗਾੜ। ਇਹ ਦੋਨੇ ਲਿਆਂਦੀਆਂ ਨੇ। ਕੱਲ੍ਹ ਨੂੰ ਹੈਗਾ ਆਪਾਂ ਵਿਹਲੇ ਜੀ, ਆਪਾਂ ਕੱਲ੍ਹ ਨੂੰ ਦੇਖਦੇ ਹਾਂ, ਕਬੂਤਰਾਂ ਨੂੰ ਰੰਗ ਲਾਵਾਂਗੇ ਜੇ ਧੁੱਪ ਨਿਕਲੀ ਵਧੀਆ। ਸਾਰੇ ਆ ਗੋਲੇ ਬਚਿਆ ਦੇਖੋ ਜੀ ਕੀ ਕਿੰਨਾ ਸੋਹਣਾ ਹੋ ਗਿਆ। ਇਹਦੇ ਵੀ ਆਪਾਂ ਕੱਲ੍ਹ ਨੂੰ ਰੰਗ ਲਾਵਾਂਗੇ। ਹੁਣ ਤੁਸੀਂ ਕਮੈਂਟ ਕਰਕੇ ਦੱਸੋ ਵੀ ਰੰਗ ਆਪਾਂ ਨੂੰ ਕਿਹੜਾ ਵਧੀਆ ਲੱਗਦਾ, ਵੀ ਕਿਹੜਾ ਰੰਗ ਲਾਈਏ ਜਾਨਵਰਾਂ ਦੇ, ਕਿਉਂਕਿ ਰੰਗ ਆਪਣਾ ਫਿੱਟ ਜਿਹਾ ਗਿਆ। ਮੇਰੀ ਸਲਾਹ ਵੀ ਇੱਕ ਹਰਾ ਜਿਹਾ ਆਉਂਦਾ, ਇੱਕ ਨੀਲਾ ਆਉਂਦਾ ਜਾਮਣੀ ਜਿਹਾ, ਉਹ ਬਹੁਤ ਸੋਹਣੇ ਜੱਚਦੇ ਨੇ ਕਬੂਤਰ। ਆਹ ਦੇਖੋ ਜੀ, ਇਹ ਲੱਠੀ ਦਾ ਨੀਲੀ ਕਬੂਤਰੀ ਤੇ ਮਸਤ ਹੈ, ਉਹ ਖਾਣ 'ਚ ਬਿਜੀ ਹੈ। ਆਹ ਆ ਗਈ ਜੀ ਮੌਜੇ ਵਾਲੀ, ਇਹ ਅੱਜ ਸਿੱਧੀ ਆ ਗਈ ਉਰੇ। ਦੂਜੇ ਬੱਚੇ ਵੀ ਆ ਗਏ ਆ। ਇਹ ਬੱਚਾ ਝਾੜਾਂ 'ਚ ਲੱਗਿਆ ਹੋਇਆ ਜੀ, ਇਹਦੀ ਪੂੰਛ ਅੱਧੀ ਆ ਗਈ, ਅੱਧੀ ਰਹਿ ਗਈ, ਆਲੇ ਦੁਆਲੇ ਆ ਗਈ, ਵਿਚਾਲੇ ਰਹਿੰਦੀ ਆ। ਉੱਡਦਾ ਵਧੀਆ ਇਹ, ਉੱਤਰਨ ਨੂੰ ਵੀ ਮਿੰਟ ਹੀ ਲਾਉਂਦਾ। ਦੇਖੋ, ਆ ਗਿਆ, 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 ਆ ਗਿਆ। ਉਹ ਬਹਿ ਗਿਆ ਜੀ। ਇੰਨੀ ਫੁਰਤੀ ਵਾਲੇ ਨੇ ਦੋਏ ਜਾਨਵਰ ਉੱਤਰਨ ਨੂੰ, ਜਾਣੀ ਐਂ ਵੀ ਉਹ ਮੌਜਾ ਇੱਥੇ ਛਤਰੀ ਤੇ ਆ ਜਾਣਗੇ, ਇੱਥੇ ਛਤਰੀ ਤੋਂ ਨਹੀਂ ਪਤੰਦਰਾਂ ਥੱਲੇ ਆਇਆ ਜਾਂਦਾ। ਹੁਣ ਜਿਹੜਾ ਜਿੱਥੇ ਜਾਲ ਲਾਇਆ ਹੋਇਆ ਆਪਾਂ ਨੇ, ਇੱਥੇ ਆਹ ਛਤਰੀ ਲਾਉਣੀ ਆ ਇਹਦੇ ਪਲਾਈ ਬੋਰਡ ਤੇ ਰੰਗ ਕਰਕੇ, ਐਂ ਵੀ ਉਹ ਛਤਰੀ ਤੋਂ ਇੱਥੇ ਆ ਜਾਇਆ ਕਰਨਗੇ, ਇੱਥੋਂ ਉਰੇ ਆ ਜਾਇਆ ਕਰਨਗੇ।
ਉਤਰਨ ਦਾ ਉਹਨਾਂ ਨੂੰ ਵਧੀਆ ਤਰੀਕਾ ਦੱਸ ਦਿੰਦੇ ਆ। ਆਹ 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 ਆਹ। ਆਹ ਕੱਟ ਕਬੂਤਰ ਨੇ ਵੀ ਲਾ ਲਈ ਜੀ, ਮੈਨੂੰ ਲੱਗਦਾ ਜੋੜੀ ਉਹ ਬੱਚੇ ਨਾਲ, ਉਹ ਵੀ ਕਬੂਤਰੀ ਆ, ਜਿਹੜਾ ਲੱਠੀ ਦਾ ਦੂਜੀ ਝੋਲੀ ਦਾ ਬੱਚਾ। ਕਣੀਆਂ ਲੱਗ ਗਈਆਂ ਪੈਣ ਵੀਰੋ ਮੋਟੀਆਂ ਮੋਟੀਆਂ। ਆਪਣੀ ਵੀਡੀਓ ਨੂੰ ਵੀਰੇ ਜਿਹੜਾ 10 ਸਬਸਕ੍ਰਾਈਬ ਕਰਨਗੇ, ਆਪਾਂ ਉਹਨਾਂ ਦੀ ਵੀਡੀਓ ਗਾਹਾਂ ਚੈਨਲ ਨੂੰ 10 ਬੰਦਿਆਂ ਤੋਂ ਸਬਸਕ੍ਰਾਈਬ ਕਰਾਵਾਂਗੇ। ਸਬਸਕ੍ਰਾਈਬ ਕਰਾਓ ਜ਼ਰੂਰ ਮੇਰਾ ਭਰਾ ਬਣ ਕੇ। ਤੁਹਾਡੇ ਨਾਲ ਵਾਅਦਾ ਰਿਹਾ, ਜਿੰਨੇ ਤੁਸੀਂ ਕਰਾਵੋਗੇ ਉਦੋਂ ਦੁੱਗਣੇ ਕਰਾਊਂਗਾ ਮੈਂ। ਮੇਰੇ ਲਈ ਬੰਦੇ ਬਹੁਤ ਨੇ ਆਪਣੇ ਸਕੂਲ 'ਚ ਡਰਾਈਵਰ ਨੇਗੇ, 300 ਬੰਦਾ ਘੱਟੋ ਘੱਟ ਡਰਾਈਵਰਾਂ ਦਾ। ਸਾਰਿਆਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਾਊਂਗਾ ਭਰਾਵੋ, ਮੇਰਾ ਕਰਾਓ, ਕਰੋ ਨਾਲ ਆਪਣੇ ਕਰਾਵੋ। ਇਹ ਤੁਹਾਡੇ ਹੱਥ ਬੰਨ੍ਹ ਕੇ ਬੇਨਤੀ ਆ ਆਪਣੀ, ਤੁਹਾਡੇ ਨਾਲ ਸਹਿਮਤ ਰਹਾਂਗੇ। ਮੀਂਹ ਪੈਣ ਲੱਗ ਗਿਆ ਬਹੁਤ ਜ਼ੋਰਾਂ ਤੇ, ਦੇਖੋ ਜੀ ਕਣੀਆਂ ਪੈਂਦੀਆਂ। ਆ ਮਰ ਜਾ। ਉਹ ਛਾਤਰੀ ਲਈ ਚੱਕ ਕੇ। ਕਬੂਤਰ ਤਾਂ ਅੰਦਰ ਜਾ ਪਹੁੰਚੇ। ਦੇਖੋ ਜੀ, ਉਤਰਨ ਦੀ ਤਿਆਰੀ 'ਚ ਨੇ, ਕਣੀਆਂ 'ਚ ਭਿੱਜ ਚੁੱਕੇ ਉਹ ਵੀ। ਓਏ ਆ ਜਾਓ ਪੁੱਤ, ਆ ਜਾਓ। ਆ ਬੱਕਰੀ ਨੂੰ ਖੋਲ੍ਹ ਲਾ, ਅੰਦਰ ਕਰ ਲਾ। ਚਲੋ ਇੱਧਰ, ਚਲੋ ਇੱਧਰ ਪੁੱਤ, ਚਲੋ। ਬਚਾ ਕੇ ਕੰਨ ਫੜ ਲਿਆ, ਕੰਨ ਫੜ ਲਾ, ਕੰਨ ਫੜ ਲਾ ਯਾਰ ਇਹਦਾ, ਮੰਨਦੀ ਨਹੀਂ।
ਜਾਨਵਰ ਅੰਦਰ ਨੂੰ ਭੱਜਦੇ ਨੇ। ਕਬੂਤਰ ਆ ਗਏ ਆਪਣੇ। ਹੁਣ ਇਹ ਉਤਰਨਗੇ ਔਖੇ ਹੀ, ਕਿਉਂਕਿ ਇੱਕ ਲਖਤ ਮੀਂਹ ਚੱਲ ਪਿਆ। ਲੈ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਾਇਓ ਮੇਰਾ ਭਰਾ ਬਣ ਕੇ। ਮੈਂ ਹੁਣ ਜਾਨਵਰ ਲਾਹ ਲਾਂ ਵੀਡੀਓ ਬੰਦ ਕਰਕੇ। ਠੀਕ ਆ, ਸਾਰਿਆਂ ਦਾ ਧੰਨਵਾਦ। ਓਕੇ, ਬਾਏ, ਟਾਟਾ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ।